ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੀਪ ਸਿੰਘ ਖਾਲਸਾ, ਨਿਹੰਗ ਸਿੰਘ ਫੌਜ ਸੰਗਤਾਂ ਦੇ ਚਰਨਾਂ ਵਿੱਚ ਹਾਜ਼ਰ ਹੋਏ ਆ। ਅੱਜ ਆਪਾਂ ਨਾ ਹਲਕਾ ਸ੍ਰੀ ਖਡੂਰ ਸਾਹਿਬ ਵਿੱਚ ਪਹੁੰਚੇ ਹੋਏ ਆ ਤੇ ਸੰਗਤ ਦੀ ਰਾਏ ਜਾਣਨ ਵਾਸਤੇ ਪਹੁੰਚੇ ਆ। ਜਿਹੜਾ ਸੋਸ਼ਲ ਮੀਡੀਆ ਤੇ ਆਪਾਂ ਵੀਡੀਓ ਲਾਈਵ ਹੁੰਦੇ ਆ ਜਾਂ ਆਪਾਂ YouTube ਤੇ ਵੀਡੀਓ ਪਾਉਂਦੇ ਆ, ਅੱਜ ਅਸੀਂ ਗਰਾਊਂਡ ਲੈਵਲ ਦੇ ਉੱਤੇ ਆ ਕੇ ਸੰਗਤਾਂ ਨੂੰ ਪੁੱਛਣ ਜਾ ਰਹੇ ਆ ਕਿ ਤੁਸੀਂ ਵਿਰਸਾ ਸਿੰਘ ਵਲਟੋਹਾ ਜੀ ਨੂੰ ਵੋਟ ਪਾਉਣਾ ਚਾਹੁੰਦੇ ਹੋ ਜਾਂ Bhai Amritpal Singh Kahlsa ਜੀ ਨੂੰ ਵੋਟ ਪਾਉਣਾ ਚਾਹੁੰਦੇ ਹੋ। ਆਪਾਂ ਸਾਰਿਆਂ ਵੀਰਾਂ ਭਰਾਵਾਂ ਦੇ ਕੋਲੋਂ ਰਾਏ ਜਾਣਾਂਗੇ। ਆਓ ਪਹਿਲਾਂ ਆਪਾਂ ਜਾਣਦੇ ਹਾਂ ਰਾਏ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਫਤਿਹ ਗੁਜ਼ਾਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜ੍ਹਾ ਜਿਹਾ ਉੱਚੀ ਬੋਲੋ, ਉੱਚੀ ਬੋਲੋ, ਗੱਜ ਕੇ ਬੋਲੋ। ਦੱਸੋ ਵੀ ਤੁਹਾਡੇ ਆਪਣਾ ਜਿਹੜਾ ਹੈਗਾ ਖਡੂਰ ਸਾਹਿਬ ਹਲਕਾ, ਇਹਦੇ ਵਿੱਚ ਦੋ ਸ਼ੇਰ ਖੜ੍ਹੇ ਨੇ ਤੇ ਤੁਸੀਂ ਕਿਹੜੇ ਸ਼ੇਰ ਨੂੰ ਵੋਟ ਪਾਉਣਾ ਚਾਹੁੰਦੇ ਹੋ?
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੰਮ੍ਰਿਤਪਾਲ ਨੂੰ ਕਹਿਣ ਡੇ, ਸਾਰੇ ਸੰਗਤ ਵੀ ਕਹਿਣ ਡਈ ਆ ਵੀ ਅੰਮ੍ਰਿਤਪਾਲ ਨੂੰ ਵੋਟ ਪਾਈਏ ਐਨਕ ਦੀ ਵਾਰ। ਹਾਂਜੀ।
ਅੰਮ੍ਰਿਤਪਾਲ ਨੂੰ ਵੋਟ ਪਾਉਣ ਦਾ ਤੁਹਾਡਾ ਕੀ ਮਕਸਦ ਆ?
ਕਹਿਣ ਡੇ ਆ ਜਿਸ ਤਰ੍ਹਾਂ ਹੁਣ ਕਈ ਕੁਛ ਹੁੰਦਾ ਨਸ਼ੇ ਬਾਰੇ ਕਹਿਣ ਡੇ ਆ ਵੀ ਨਸ਼ਾ ਹੀ ਹਟਾਵਾਂਗੇ ਕਹਿਣ ਡੇ ਆ। ਹਾਂਜੀ। ਹਾਂਜੀ।
ਤੇ ਹੋਰ ਕੀ ਰੀਜਨ ਹੋ ਸਕਦਾ ਤੁਹਾਡਾ ਵੋਟ ਪਾਉਣ ਦਾ ਅੰਮ੍ਰਿਤਪਾਲ ਨੂੰ? ਵਿਰਸਾ ਸਿੰਘ ਵਲਟੋਹਾ ਵੀ ਇੱਕ ਪਾਸੇ ਖੜ੍ਹੇ ਨੇ।
ਇਹ ਤਾਂ ਵੇਖੋ ਜੀ, ਆਉਣ ਵਾਲੇ ਤੇ ਕਈ ਜਣੇ ਆਉਣ ਡੇ ਆ ਵੋਟਾਂ ਨੂੰ ਕਹਿਣ ਡੇ। ਹੁਣ ਸਮਾਂ ਤੇ ਇਹ ਆ ਵੀ ਜਿਸ ਤਰ੍ਹਾਂ ਇਹਨਾਂ ਕਿਹਾ ਵੀ ਆਹ ਕਰਾਂਗੇ, ਉਹ ਕਰਾਂਗੇ, ਵੇਖੋ ਹੁਣ ਅੱਗੇ ਕੀ ਬਣਦਾ ਹੈ। ਹਾਂਜੀ।
ਚਲੋ ਆਪਾਂ ਹੁਣ ਦੂਸਰੇ ਸਿੰਘਾਂ ਨੂੰ ਪੁੱਛਦੇ ਹਾਂ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਫਤਿਹ ਜੀ।
ਤੁਸੀਂ ਤੁਹਾਡੇ ਹਲਕੇ ਦੇ ਵਿੱਚ ਅਸੀਂ ਖਡੂਰ ਸਾਹਿਬ ਵਿੱਚ ਪਹੁੰਚੇ ਹੋਏ ਆ, ਤੁਸੀਂ ਸਾਨੂੰ ਇਹ ਦੱਸਣਾ ਵੀ ਤੁਸੀਂ ਵੋਟ ਕਿਸ ਨੂੰ ਪਾਉਣਾ ਚਾਹੁੰਦੇ ਹੋ? ਫਤਿਹ ਗੁਜ਼ਾਰ।
ਅਸੀਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੇ ਵੋਟ ਅੰਮ੍ਰਿਤਪਾਲ ਨੂੰ ਪਾਉਣੀ ਚਾਹੁੰਦੇ ਹਾਂ।
ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਉਣ ਦਾ ਰੀਜਨ ਕੀ ਹੋ ਸਕਦਾ? ਤੁਹਾਡਾ ਮਕਸਦ ਕੀ ਆ?
ਸਾਡਾ ਮਕਸਦ ਇਹ ਆ ਵੀ ਕਿ ਸਿੱਖਾਂ ਦੀ ਗੱਲ ਚਲਾਉਣਗੇ ਪਾਰਲੀਮੈਂਟ 'ਚ ਜਾ ਕੇ।
ਅੱਛਾ, ਪਾਰਲੀਮੈਂਟ ਦੇ ਵਿੱਚ ਸਿੱਖਾਂ ਦੀ ਗੱਲ ਕਰਨਗੇ। ਜਿਹੜੇ ਪਹਿਲੇ ਲੀਡਰ ਆਪਣੇ ਬਣੇ ਨੇ ਜਾਂ ਅਕਾਲੀ ਦਲ ਦੇ ਵਿੱਚੋਂ ਬਣੇ ਜਾਂ ਕਾਂਗਰਸ ਦੇ ਵਿੱਚੋਂ ਬਣੇ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਗੱਲ ਨਹੀਂ ਕੀਤੀ?
ਕੀਤੀ ਹੋਏਗੀ, ਪਰ ਸਿੱਖਾਂ ਨੂੰ ਕੋਈ ਇਨਸਾਫ ਅਜੇ ਤੱਕ ਨਹੀਂ ਮਿਲਿਆ।
ਠੀਕ ਹੈ ਜੀ। ਹਾਂ ਹਾਂ, ਚੱਲਣ ਦੇ, ਰੋਕੀ ਤੇ ਨਹੀਂ। ਜੇਕਰ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਨੇ ਜਿੱਤ ਕੇ ਜਿਹੜੇ ਤੁਹਾਨੂੰ ਕੰਮਾਂ ਦੇ ਬਾਰੇ ਗੱਲ ਤੁਸੀਂ ਕਰਨ ਡਏ ਹੋ ਵੀ ਸਾਡੀ ਸਿੱਖਾਂ ਦੀ ਆਵਾਜ਼ ਉੱਥੇ ਚੁੱਕੂਗਾ, ਤੇ ਜੇ ਉਹ ਕੰਮ ਉਹਨੇ ਨਾ ਕੀਤੇ ਤਾਂ ਫੇਰ ਤੁਸੀਂ ਕੀ ਕਹੋਗੇ?
ਅਸੀਂ ਤੇ ਵੀ ਇਹੋ ਕਹਾਂਗੇ ਵੀ ਉਹਨਾਂ ਨੂੰ ਗੱਲ ਜੇ ਅਸੀਂ ਤਾਂ ਉਹਨਾਂ ਦੇ ਮਗਰ ਜ਼ੋਰ ਲਾਉਣੇ, ਉਹ ਸਿੱਖਾਂ ਦੇ ਮਗਰ ਲਾਉਣ।
ਠੀਕ ਆ ਜੀ।
ਸਿੱਖਾਂ ਦੀ ਗੱਲ ਕਰਨ, ਸਿੱਖ ਦੇ ਨਾਤੇ ਤੇ ਅਸੀਂ ਇਹਨੂੰ ਵੋਟਾਂ ਪਾਉਣੀਆਂ ਚਾਹੁੰਦੇ ਹਾਂ।
ਫਿਰ ਜਿੱਦਾਂ ਜਿੱਦਾਂ ਵਿਰੋਧ ਦੂਜਿਆਂ ਦਾ ਹੋ ਰਿਹਾ, ਉੱਦਾਂ ਫਿਰ ਤੁਸੀਂ ਅੰਮ੍ਰਿਤਪਾਲ ਦਾ ਵੀ ਵਿਰੋਧ ਕਰੋਗੇ ਜੇ ਨਾ ਕੰਮ ਕਰਨਗੇ ਤੇ?
ਜ਼ਰੂਰ ਕਰਾਂਗੇ ਜੀ, ਉਹ ਤਾਂ ਹੈ ਹੀ ਆ।
ਹਾਂਜੀ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਧੀਆ ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਬਾ ਜੀ, ਅਸੀਂ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾਵਾਂਗੇ। ਬਾਕੀ ਸਾਡੇ ਕੰਮ ਹੋਣੇ ਚਾਹੀਦੇ ਆ ਸੰਗਤਾਂ ਦੇ। ਜੇ ਕਾਰਜ ਕਰਨਗੇ ਤੇ ਸੰਗਤਾਂ ਗਾਂਹ ਅੱਗੇ ਤੋਂ ਫੇਰ ਇਹਨਾਂ ਦੇ ਕੰਮ ਗਾਂਹ ਫੇਰ ਇਹਨਾਂ ਨੂੰ ਬਣਾਉਣਗੀਆਂ ਤੇ ਐਤਕੀ ਬਣਾਵਾਂਗੇ। ਜੇ ਨਾ ਕਰਨਗੇ ਤੇ ਫਿਰ ਉਸ ਤਰ੍ਹਾਂ ਹੀ ਪਿਛਾਂਹ ਜਾਣਗੇ, ਜਿਸ ਤਰ੍ਹਾਂ ਦੂਜੇ ਚਲੇ ਗਏ ਆ, ਉਸ ਤਰ੍ਹਾਂ ਇਹਨਾਂ ਨੂੰ ਕਰਾਂਗੇ। ਪਹਿਲਾਂ ਕੋਈ ਕੰਮ ਨਹੀਂ ਕੀਤੇ। ਪਹਿਲਾਂ ਜਨਤਾ ਦਾ ਕਹਿਣੇ ਜੋ ਪਹਿਲੀ ਗੱਲ ਤੇ ਬਾਬਾ ਜੀ ਨਸ਼ਾ ਪੰਜਾਬ ਦੇ ਵਿੱਚੋਂ ਦੂਰ ਹੋਣਾ ਚਾਹੀਦਾ। ਜਿਹੜਾ ਸਿੱਖ ਧਰਮ ਨੂੰ ਲੈ ਕੇ ਇਹ ਡੁੱਬ ਰਿਹਾ, ਉਸ ਤਰ੍ਹਾਂ ਸਿੱਖ ਧਰਮ ਨਹੀਂ ਖਤਮ ਹੋ ਸਕਦਾ। ਸਿੱਖ ਧਰਮ ਖਤਮ ਹੋਣਾ ਨਸ਼ੇ ਦੇ ਥਰੂ। ਨਸ਼ਾ ਬੰਦ ਹੋਊ ਤੇ ਸਿੱਖ ਧਰਮ ਕਾਮਯਾਬ ਰਹੂ, ਇਹਦੀ ਚੜ੍ਹਦੀ ਕਲਾ ਰਹੂਗੀ। ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਫਤਿਹ। ਇਹਨਾਂ ਦਾ ਕਹਿਣਾ ਆ ਕਿ ਨਸ਼ਾ ਖਤਮ ਕਰਨ ਵਾਸਤੇ ਸਾਨੂੰ ਇੱਕ ਯੰਗ ਬਲੱਡ, ਜਿਹੜਾ ਨਵਾਂ ਖੂਨ, ਜਿਹਨੂੰ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਜਿਹਨੂੰ ਆਪਾਂ ਕਹਿੰਦੇ ਆ ਵੀਰ ਨੂੰ ਸਾਰੀ ਸਿੱਖ ਕੌਮ ਨੇ, ਸਾਰੇ ਸਿੱਖ ਪੰਥ ਨੇ ਉਹਨਾਂ ਨੂੰ ਅੱਗੇ ਲਾਇਆ। ਤੇ ਆਓ ਆਪਾਂ ਹੋਰ ਵੀਰਾਂ ਦੇ ਕੋਲੋਂ ਜਾਣਕਾਰੀ ਲੈਂਦੇ ਆ ਜਿਹੜੇ। ਆਜੋ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ?
ਹਾਂ ਜੀ, ਵਧੀਆ ਜੀ, ਵਧੀਆ, ਠੀਕ ਹੈ।
ਤੁਹਾਡੇ ਹਲਕੇ ਦੇ ਵਿੱਚ ਅੱਜ ਅਸੀਂ ਪਹੁੰਚੇ ਆ ਤੇ ਤੁਸੀਂ ਵੋਟ ਕਿਹਨਾਂ ਨੂੰ ਪਾਉਣਾ ਚਾਹੁੰਦੇ, ਸਾਨੂੰ ਸਹੀ ਦੱਸਣਾ ਆ।
ਸਹੀ ਦੱਸਾਂਗੇ ਬਾਬਾ ਜੀ, ਅਸੀਂ ਅੰਮ੍ਰਿਤਪਾਲ ਨੂੰ ਵੋਟ ਪਾਉਣੀ ਆ। ਹਾਂਜੀ ਹਾਂਜੀ।
ਤੇ ਇਹਦਾ ਕਾਰਨ?
ਕਾਰਨ ਉਹਨਾਂ 'ਚ ਕੰਮ ਹੀ ਬੜੇ ਚੰਗੇ ਕੀਤੇ ਇਸ ਇਲਾਕੇ ਦੇ ਵਿੱਚ, ਨਸ਼ੇ ਦਾ ਬਾਰੇ ਹਰ ਇੱਕ ਸਿੱਧੇ ਰਾਹ ਪਾਇਆ, ਅੰਮ੍ਰਿਤਪਾਨ ਕਰਾਇਆ ਸਾਰਿਆਂ ਲੋਕਾਂ ਨੂੰ।
ਅੱਛਾ, ਤੇ ਇੱਕ ਪਾਸੇ ਆਪਣੇ ਵਿਰਸਾ ਸਿੰਘ ਵਲਟੋਹਾ ਦੀ ਟੱਕਰ ਆ, ਉਹਨੂੰ ਤੁਸੀਂ ਕੀ ਦੇਖਦੇ ਹੋ?
ਇਹ ਤੇ ਜਾਣ ਕੇ ਉਹਨਾਂ ਦੇ ਨਾਲ ਟੱਕਰ ਲਾਣ ਡਿਆ, ਆਪਾਂ ਇਹਨਾਂ ਨੂੰ ਜੇਲ੍ਹ ਤੋਂ ਬਾਹਰ ਲਿਆਈਏ। ਹਾਂਜੀ, ਤੇ ਵਿਰਸਾ ਸਿੰਘ ਵਲਟੋਹਾ ਤੇ ਜਾਣ ਕੇ ਟੱਕਰ ਲੈਣ ਡਿਆ ਇਹਨਾਂ ਨਾਲ।
ਤੇ ਜੇਕਰ Bhai Amritpal Singh Kahlsa ਜੀ ਆਪਣੇ ਮਿਨਿਸਟਰ ਆਫ ਪਾਰਲੀਮੈਂਟ ਦੇ ਮੁੱਖ ਜੇ ਬਣ ਜਾਂਦੇ ਨੇ, ਮੰਤਰੀ ਬਣ ਜਾਂਦੇ ਨੇ, ਤੇ ਜੇਕਰ ਉਹ ਤੁਹਾਡੀ ਗੱਲ, ਆਪਣੇ ਸਿੱਖਾਂ ਦੀ ਗੱਲ ਨਹੀਂ ਚੁੱਕਦੇ, ਤਾਂ ਫਿਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉੱਥੇ?
ਨਹੀਂ, ਅਸੀਂ ਕੀ ਕਹਿਣਾ, ਤੇ ਚੁੱਕਣਗੇ ਆਪਣੀ ਗੱਲ, ਕਿਉਂ ਨਹੀਂ ਚੁੱਕਣਗੇ? ਪਹਿਲਾਂ ਉਹ ਚੁੱਕਣ ਡਏ ਤੇ ਆਪਣੀ ਗੱਲ ਤੇ ਚੁੱਕਣੀ ਚੁੱਕਣੀ ਹੈ। ਹਾਂਜੀ ਹਾਂਜੀ।
ਕਰਾਂਗੇ ਬਾਬਾ ਜੀ।
ਵੇਖੋ ਜੀ,
ਹੁਣ ਤਾਂ ਨਾ ਚੁੱਕਣਗੇ ਗੱਲ, ਪਹਿਲਾਂ ਵੀ ਚੁੱਕਦੇ ਰਹੇ, ਚੁੱਕਣਗੇ ਉਹ ਗੱਲ, ਇਹੋ ਜਿਹੇ ਬੰਦੇ ਇਨਸਾਨ ਨਹੀਂ ਗੇ ਉਹ। ਹਾਂਜੀ।
ਤੁਸੀਂ ਅੱਜ ਦੇਖ ਰਹੇ ਹੋ ਵੀ ਜਿੱਦਾਂ ਨਸ਼ਿਆਂ ਦਾ ਦਰਿਆ ਛੇਵਾਂ ਚੱਲ ਰਿਹਾ ਆਪਣੇ ਪੰਜਾਬ ਦੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨਸ਼ਿਆਂ ਦਾ ਦਰਿਆ, ਕਿੰਨੇ ਜਵਾਨ ਗੱਭਰੂ ਪੁੱਤ ਮਰ ਗਏ ਆ ਨਸ਼ੇ 'ਚ ਹੀ। ਹਾਂਜੀ।
ਜਿਹੜੇ ਆਪਣੇ ਪਹਿਲੇ ਲੀਡਰ ਆਏ ਨੇ, ਜਿਹੜੇ ਆਪਣੇ ਹੋਰ ਜਿਹਨਾਂ ਨੂੰ ਆਪਾਂ ਚੱਲੇ ਹੋਏ ਕਾਰਤੂਸ ਆਂਹਦੇ ਆ, ਜਿਹੜੇ ਪਹਿਲੇ ਲੀਡਰ ਆਏ ਆ, ਉਹਨਾਂ ਵੱਲੋਂ ਤੁਹਾਨੂੰ ਕੁਛ ਲੱਗਦਾ ਕਿ ਉਹਨਾਂ ਨੇ ਕੁਛ ਸਵਾਰਿਆ ਹੋਵੇ ਪਹਿਲਾਂ ਇਸ ਧਰਤੀ ਦੇ ਉੱਤੇ?
ਨਹੀਂ ਜੀ, ਨਹੀਂ ਨਹੀਂ, ਕੁਛ ਨਹੀਂ ਸਵਾਰਿਆ।
ਆਪਾਂ ਇਸ ਪਵਿੱਤਰ ਨਗਰੀ ਦੇ ਵਿੱਚ, ਸ੍ਰੀ ਖਡੂਰ ਸਾਹਿਬ ਦੇ ਵਿੱਚ ਆਏ ਆ, ਦੂਸਰੇ ਪਾਤਸ਼ਾਹ ਦੀ ਨਗਰੀ ਹੈ, ਤੇ ਆਪਾਂ ਇੱਥੇ ਲੋਕਾਂ ਦੀਆਂ, ਵੀਰਾਂ ਦੀਆਂ, ਭਰਾਵਾਂ ਦੀਆਂ ਰਾਇਆਂ ਲੈਣ ਵਾਸਤੇ ਆਏ ਆ। ਹਾਂਜੀ ਵੀਰ ਜੀ, ਤੁਸੀਂ ਉੱਠ ਕੇ ਬੈਠੋ, ਉਹ ਬਹਿ ਜਾਓ ਉੱਠ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੋਟ ਕਿਹਨੂੰ ਪਾਉਣਾ ਚਾਹੁੰਦੇ ਹੋ?
ਅੰਮ੍ਰਿਤਪਾਲ ਸਾਹਿਬ ਨੂੰ ਪਾਵਾਂਗੇ।
ਅੰਮ੍ਰਿਤਪਾਲ ਸਿੰਘ?
ਹਾਂਜੀ ਹਾਂਜੀ।
ਅੱਛਾ ਜੀ।
ਬਾਕੀ ਤੇ ਆ ਤੁਹਾਨੂੰ ਪਤਾ ਹੀ ਆ, ਤੁਸੀਂ ਵੇਖਣ ਡਏ ਵੀ ਨਸ਼ਿਆਂ ਦਾ ਬਹੁਤ ਦੌਰ ਇੱਥੇ ਚੱਲਣ ਡਿਆ ਵਾ। ਅਜੇ ਤੱਕ ਕੋਈ ਸਰਕਾਰ ਨੇ ਵੀ ਕੋਈ ਕੰਟਰੋਲ ਨਹੀਂ ਕੀਤਾ। ਬਾਕੀ ਹੁਣ ਇਹ ਵੇਖੋ ਅਗਾੜੀ ਇਹ ਕਰਦੇ ਕੰਟਰੋਲ ਕਿ ਨਹੀਂ ਕਰਦੇ। ਹਾਂਜੀ, ਤੇ ਇੰਨੀ ਬੇਨਤੀ ਆ ਵੀ ਚਲੋ ਨਸ਼ਿਆਂ ਦਾ ਕੰਟਰੋਲ ਹੋ ਜੇ।
ਤੁਸੀਂ ਆਪਣੇ ਹਲਕੇ ਦੇ ਵਿੱਚ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਹਲਕੇ ਤੋਂ ਅੰਮ੍ਰਿਤਪਾਲ ਸਿੰਘ ਵੀਰ ਖੜ੍ਹਾ ਆ, ਤੁਹਾਨੂੰ ਕੀ ਲੱਗਦਾ ਆ ਕਿ ਇੱਥੋਂ ਜਿੱਤ ਪ੍ਰਾਪਤ ਹੋ ਸਕਦੀ?
ਇੱਥੋਂ ਦੀ ਸਾਰੀ ਵੋਟ ਅੰਮ੍ਰਿਤਪਾਲ ਸਿੰਘ ਨੂੰ ਪਊਗੀ ਖਡੂਰ ਸਾਹਿਬ ਹਲਕੇ ਚੋਂ। ਹਾਂਜੀ।
ਇੱਕ ਪਾਸੇ ਵਿਰਸਾ ਸਿੰਘ ਵਲਟੋਹਾ ਵੀ ਟੱਕਰ ਲਾ ਕੇ ਖੜ੍ਹਾ।
ਇਹ ਉਹਨਾਂ ਦਾ ਕੋਈ ਕਹਿ ਨਹੀਂ ਸਕਦੇ।
ਠੀਕ ਆ, ਠੀਕ ਆ, ਜਾਓ ਫਿਰ ਅੱਗੇ।
ਹਾਂਜੀ, ਸਤਿ ਸ੍ਰੀ ਅਕਾਲ। ਇਹੋ ਲੋਕਲ ਪਿੰਡ ਆਪਣਾ?
ਹਾਂਜੀ, ਲੋਕਲ।
ਇਸ ਵਾਰ ਵੋਟ ਫਿਰ ਕਿਹਨੂੰ ਪਾਉਣਾ ਹੈ?
Bhai Amritpal Singh.
ਪੱਕਾ? ਤੇ ਕਿਉਂ ਪਾਉਣੀ ਅੰਮ੍ਰਿਤਪਾਲ ਨੂੰ, ਐਸਾ ਕੀ ਵੇਖਿਆ ਉਹਦੇ 'ਚ?
ਮੈਂ ਥੋੜ੍ਹਾ ਲਾਗੇ ਰੱਖ।
ਉਹਨਾਂ ਨੇ ਮਤਲਬ ਪਹਿਲਾਂ ਜਦੋਂ ਆਏ ਸੀ ਨਾ, ਪਹਿਲਾਂ ਜਦੋਂ ਆਏ ਸੀ, ਮਤਲਬ ਮੰਨ ਕੇ ਚੱਲੋ ਇੱਥੇ ਘੱਟੋ ਘੱਟ ਵੀ ਉਹ 10 ਦਿਨ ਰਹੇ ਖਡੂਰ ਸਾਹਿਬ ਦੇ ਵਿੱਚ। ਜਦੋਂ ਖਾਲਸਾ ਜੀ ਦਾ ਉਹ ਚਲਾਇਆ ਸੀ ਨਾ ਵਿਚਾਰ, ਉਦੋਂ ਇੱਥੇ ਆਪਣੇ।
ਮੰਨ ਲਾ ਮੈਨੂੰ ਇਹ ਗੱਲ ਦੱਸ।
ਹਾਂਜੀ।
ਜੇ ਅੰਮ੍ਰਿਤਪਾਲ ਨੂੰ ਜਿਤਾ ਦਈਏ ਤੇ ਉਹਨੇ ਕੋਈ ਕੰਮ ਨਾ ਕੀਤਾ ਤੇ ਫਿਰ ਵਿਰੋਧ ਵੀ ਕਰੋਗੇ?
ਨਹੀਂ ਨਹੀਂ, ਕੰਮ ਕਰਨਾ ਹੀ ਕਰਨਾ ਵਾ।
ਪੱਕਾ? ਧੰਨਵਾਦ।
ਚਲੋ ਜੀ।
ਮਾਤਾ, ਕਿਹਨੂੰ ਵੋਟਾਂ ਪਾ ਦੇਣੀਆਂ? ਅੰਮ੍ਰਿਤਪਾਲ ਨੂੰ ਪਾਈ ਐ?
ਪਾ ਦਾਂਗੇ ਵੀਰੇ, ਪਾ।
ਵੇਖ ਲਾ, ਮੁੜ ਕੇ ਨਾ ਹੋਵੇ ਉੱਥੇ ਉਹ ਆਜਨ ਪਾਰਟੀ ਵਾਲੇ ਤੇ ਉਹਨਾਂ ਨੇ ਕਿਹਾ ਤੁਹਾਨੂੰ ਵੀ ਪਾ ਦਾਂਗੇ।
ਹਾਂ, ਕੋਈ ਨਹੀਂ ਵੀਰੇ, ਪਾ ਦਾਂਗੇ।
ਪੱਕਾ ਹਰ?
ਹਾਂ, ਪੱਕਾ।
ਕਿਹਨੂੰ ਭਲਾ?
ਅੰਮ੍ਰਿਤਪਾਲ ਨੂੰ।
ਠੀਕ।
ਹਾਂ, ਪਾ ਦਾਂਗੇ।
ਆਹ ਭਾਊ ਆਇਆ ਵੇ।
ਹਾਂਜੀ ਭਾਊ ਜੀ, ਕੀ ਹਾਲ ਚਾਲ ਆ? ਕਿਹਨੂੰ ਜਿਤਾ ਦੇਣਾ ਜੇ?
ਮੈਂ ਤਾਂ ਬਠਿੰਡੇ ਜ਼ਿਲ੍ਹੇ ਤੋਂ ਆਇਆ ਜੀ।
ਅੱਛਾ, ਇੱਧਰ ਆ ਜਾਓ।
ਉਹਦਾ ਰਾਇ ਤੁਸੀਂ ਦੱਸ ਦਿਓ, ਰਾਇ ਆਪਣੀ ਦੱਸੋ।
ਹਾਂ, ਰਾਈ ਦੱਸਦੇ ਜੀ।
ਕਿਹਨੂੰ ਪਾ ਦੇਣੀ ਵੋਟ?
ਬਠਿੰਡੇ ਜ਼ਿਲ੍ਹੇ ਤੋਂ ਆਏ ਆ ਜੀ, ਪਿੰਡ ਪੱਕਾ ਕਲਾਂ, ਅੰਮ੍ਰਿਤਪਾਲ ਦੀ ਸਪੋਰਟ ਕਰਨਾ ਹੈ।
ਓ ਵੈਰੀ ਗੁੱਡ। ਤੇ ਇਕੱਲਾ ਹੈ ਕਿ ਨਾਲ?
ਹੈ ਕਿ ਮੈਂ ਨਾਲ ਮੈਂ ਇੱਥੇ ਆਇਆ ਨੂੰ।
ਠੀਕ ਹੈ, ਠੀਕ।
ਮੇਰੇ ਨਾਲ ਇੱਕ ਖਾਲਸਾ ਹੀ ਸੁੱਤਾ ਪਿਆ ਹੈਗਾ।
ਹਾਂ, ਰਹਿ ਗਿਆ, ਆ ਜਾ। ਠੀਕ ਹੈ ਜੀ, ਧੰਨਵਾਦ ਬਹੁਤ। ਅੰਕਲ ਜੀ, ਕਿਹਨੂੰ ਪਾ ਦੇਣੀ ਜੀ ਵੋਟ?
ਹਾਂਜੀ।
ਕਿਹਨੂੰ ਜਿਤਾ ਦੇਣਾ ਜੀ ਐਤਕੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕਿਹਨੂੰ ਜਿਤਾ ਦੇਣਾ ਜੀ?
ਵੋਟ ਹੈਗੀ ਅੰਮ੍ਰਿਤਪਾਲ ਨੂੰ ਪਾਉਣੀ।
ਪੱਕਾ?
ਹਾਂਜੀ, ਪੱਕੀ ਗੱਲ।
ਉਹਨੂੰ ਅਸਲ ਵੋਟ ਪਾਉਣੀ ਕਿਉਂ ਆ?
ਅਸੀਂ ਆ ਜੀਐਸਸੀ ਬਣੇ ਆ।
ਪਾਰਟੀ ਨੂੰ ਪਾਈਏ ਵੋਟ, ਪਾਰਟੀ ਤੇ ਸਾਡੇ ਕੰਮ ਆਊ। ਅੰਮ੍ਰਿਤਪਾਲ ਸਾਡੇ ਕੀ ਕੰਮ ਆਊਗਾ?
ਪਾਰਟੀ ਆਪਣੇ ਕਿਸੇ ਕੰਮ ਨਹੀਂ ਆਉਣ ਡਈ।
ਇਹ ਵੀ ਗੱਲ ਪੱਕੀ।
ਆਪਣੀ ਕਾਰ ਵੇਖ ਲੋ ਕਰਨੇ ਆ, ਕੋਈ ਨਹੀਂ ਕਿਸੇ ਨੂੰ ਕੁਝ ਦਿੰਦਾ।
ਤੇ ਜੇ ਅੰਮ੍ਰਿਤਪਾਲ ਨੂੰ ਜਿਤਾਤਾ, ਕੱਲ ਨੂੰ ਉਹ ਆਪਣੀ ਗੱਲ ਨਾ ਸੁਣੇ ਤੇ ਫਿਰ?
ਹਾਂਜੀ, ਨਹੀਂ ਸੁਣੂਗਾ ਗੱਲ, ਨਸ਼ੇ ਤੇ ਛਡਾਊਗਾ ਨਹੀਂ ਲੋਕਾਂ ਦੇ।
ਹਾਂ, ਪੁਆਇੰਟ ਵਾਲੀ ਗੱਲ ਹੈ।
ਹਾਂਜੀ।
ਧੰਨਵਾਦ ਅੰਕਲ ਜੀ, ਧੰਨਵਾਦ। ਉਹ ਕਿਹਨੂੰ ਜਿਤਾ ਦੇਣਾ ਜੇ?
ਮਹਾਰਾਜ ਦੇ ਰੱਖ ਖਾਲਸਾ ਵਾਹਿ ਫਤਿਹ।
ਫਤਿਹ। ਦੱਸੋ ਫਿਰ ਕਿਹਨੂੰ ਜਿਤਾਉਣਾ ਜੇ?
ਮਹਾਰਾਜ ਜਿਹਨੂੰ ਤੁਸੀਂ ਆਖੋ।
ਨਹੀਂ ਨਹੀਂ, ਆਪਦੀ
ਨਹੀਂ
ਹੈ।
ਅਸੀਂ ਲੋਕਾਂ ਦੇ ਓਪੀਨੀਅਨ ਲੈ ਰਹੇ ਹਾਂ।
ਹਾਂਜੀ।
ਰੁਝਾਨ
ਉਹ ਸ਼ਾਹ ਜੀ, ਇਹ ਤਾਂ ਤੁਹਾਡੀਆਂ ਵੀ ਅਸੀਂ ਬੜੀਆਂ ਖਬਰਾਂ ਸੁਣਦੇ ਰਹੇ ਆ। ਚਲੋ ਬਾਕੀ ਅੱਜ ਜਿਹੜੀ ਸੁਣਦੇ ਜਾਣਾ ਤੁਸੀਂ।
ਵਧੀਆ।
ਵਧੀਆ।
ਕਿਉਂ, ਕੀ ਗੱਲ ਹੋਈ?
ਨਹੀਂ, ਕੋਈ ਗੱਲ ਨਹੀਂ ਮਾਲਕੋ।
ਕਲਾ।
ਨਹੀਂ ਨਹੀਂ, ਜਿਹੜੀ ਢਿੱਡ ਚ ਹੋਵੇ
ਜੇ ਤੋਂ ਨਹੀਂ ਨਹੀਂ, ਤੇਰਾ ਨਹੀਂ ਕੋਈ ਵੀ ਤੇਰਾ ਉਹਦਾ ਵੀਡੀਓ ਵੇਂਦੇ ਰਹੇ ਭਰਾ ਤੈਨੂੰ ਉਹ ਕਹਿਣ ਡਿਆ।
ਅੱਛਾ।
ਹਾਂ ਹਾਂ।
ਕਿਹਨੂੰ ਪਾ ਦੇਣੀ ਉਹ ਤੇ ਦੱਸ ਦਿਓ।
ਵੋਟ?
ਆ ਦੱਸੋ ਵੀਰ ਮੇਰਾ।
ਨਹੀਂ, ਵੋਟ ਵੀਰੇ ਆਪਾਂ ਪਾਉਣੀ ਆ ਆਮ ਪਾਰਟੀ ਨੂੰ।
ਨਹੀਂ, ਜਿਹੜੀ ਸੱਚ ਆ। ਅੱਛਾ, ਆਮ ਪਾਰਟੀ ਨੂੰ, ਠੀਕ ਹੈ, ਪਰ ਕਿਉਂ, ਵਜ੍ਹਾ ਉਹਦੀ ਗੱਲ?
ਵਜ੍ਹਾ ਕੋਈ ਨਹੀਂ ਹੈ ਵੀਰੇ, ਮੇਰੀ ਗੱਲ ਸੁਣ, ਐਵੇਂ ਨਾ।
ਉਹਦੇ ਨਾਲ ਖੜੇ ਸ਼ੁਰੂ ਜਦੋਂ ਦੇ
ਖੜੇ ਆ। ਹਾਂਜੀ, ਖੜੇ ਆ ਤੇ ਨਹੀਂ।
ਇਹ ਨਹੀਂ ਕਹਿੰਦੇ ਵੀ ਉਹਨੂੰ ਟੁੱਟ ਗਿਆ ਉਹ। ਇਹ ਲੋਕਾਂ ਨੇ ਵੱਖਰੇ ਵੱਖਰੇ ਸੁਝਾਅ ਆ।
ਹਾਂ, ਮਨ ਕਰਦਾ। ਨਹੀਂ, ਕੋਈ ਨਹੀਂ ਭਾਜੀ, ਉਹਨਾਂ ਨੂੰ ਪਤਾ ਗੱਲ ਕੀ ਆ, ਐਡੇ ਵੀ ਨਹੀਂ ਅਸੀਂ ਉਹਨਾਂ ਦੇ ਪੱਕੇ ਬੰਦੇ ਹਾਂ, ਪਰ ਨਾ ਐਕਟੀ ਜਦੋਂ ਆਏ ਹਾਂਜੀ।
ਹੋ ਗਿਆ ਹੋਊਗਾ, ਚੱਲ ਤੁਹਾਨੂੰ ਪਰਸਨਲੀ ਗੱਲਾਂ, ਕੋਈ ਚੱਕਰ ਨਹੀਂ।
ਨਹੀਂ, ਕੋਈ ਨਹੀਂ, ਅਸੀਂ ਆਏ ਵੀ ਉੱਥੋਂ ਘੁੰਮ ਕੇ ਦੱਸਣ ਲਈ।
ਓਕੇ ਵੀਰ ਜੀ, ਹੋਰ ਠੰਡਾ ਤੱਤਾ। ਕੋਈ ਗੱਲ ਨਹੀਂ, ਭਰਾ ਆ।
ਤੁਸੀਂ ਦੱਸੋ ਭਾਈ, ਸਾਡੇ ਪਿੰਡ ਆਏ।
ਬਸ ਬਸ ਮੇਰਾ ਵੀਰ। ਵੇਖਿਆ ਉਹ ਗੱਲ ਆਮ ਪਾਰਟੀ ਨੂੰ ਨਾ। ਮਾਤਾ, ਐਰ ਕੀ ਫਿਰ ਕਿਹਨੂੰ ਵੋਟਾਂ ਪਾ ਦੇਣੀਆਂ?
ਵੀਰੇ, ਪਤਾ ਲੱਗੂ ਜਦੋਂ ਵੋਟ ਪਾਵਾਂਗੇ ਕਿਹਨੂੰ ਪਾਵਾਂਗੇ। ਸਾਡਾ ਤਾਂ ਕਈ ਵਾਰੀ ਇਹੋ ਰਹਿਣਾ ਵਾ, ਸਾਨੂੰ ਵੋਟਾਂ ਵਾਲਿਆਂ ਕਿਹੜਾ ਕੁਝ ਦੇ ਦੇਣਾ ਹੈ ਕਿ ਨਹੀਂ? ਸਹੀ ਗੱਲ
ਹੈ, ਪਰ ਜੇ ਕੋਈ ਨਸ਼ਿਆਂ ਤੋਂ ਬਚਾਊਗਾ ਤੇ ਫਿਰ ਕਿਹਨੂੰ? ਤੁਹਾਨੂੰ ਨਹੀਂ ਲੱਗਦਾ ਅੰਮ੍ਰਿਤਪਾਲ?
ਨਹੀਂ ਤੇ ਆਮ ਪਾਰਟੀ ਵਾਲਿਆਂ ਦੇ ਨਸ਼ੇ ਤੋਂ ਬਚਾਵਾਂਗੇ। ਬਚਾਇਆ ਕੋਈ ਨਸ਼ਿਆਂ ਤੋਂ ਉਹਨਾਂ ਨੇ? ਆਂਦੇ ਰਸੋਈ ਦਾ ਖਰਚਾ ਦੇਵਾਂਗੇ, ਦਿੱਤਾ ਕੋਈ ਰਸੋਈ ਦਾ ਖਰਚਾ ਉਹਨਾਂ ਨੇ? ਸਹੀ ਗੱਲ ਹੈ ਨਾ ਤੇਰੀ? ਠੀਕ ਹੈ ਵੀਰੇ, ਕੋਈ ਗੱਲ ਨਹੀਂ, ਮੈਂ ਅਗਲੇ ਲਾ ਕੇ ਰੱਖਣ ਦੀ ਕੋਈ ਲੋੜ ਨਹੀਂ, ਜਦੋਂ ਮਨ ਲੱਗੂ ਪਾ ਦਾਂਗੇ ਵੋਟ ਆਪਾਂ। ਹਾਂ ਵੀਰੇ।
ਪੌਜ਼ ਕਰ ਇੱਥੇ।
ਆਓ ਅਗਲੇ ਬੰਨੇ ਚੱਲ।
ਪੌਜ਼ ਕਰ।
ਹਾਂ, ਕਰ।
ਆਪਾਂ ਦੋਨੋਂ ਪਤਾ ਚੱਲਿਆ ਵੀ ਇਹ ਨਾਲ ਹੀ ਕਿੱਦਾਂ ਹੋ ਗਿਆ। ਆਪਾਂ ਖੜ ਜਾਂਦੇ, ਇੱਥੇ ਜ਼ਰੂਰ ਕਰਨਾ ਵਾ।
ਆਪਾਂ ਪਰਲੇ ਬੰਨੇ ਚੱਲਦੇ ਆ, ਉੱਥੇ ਚੱਲਦੇ ਆ।